ਗਰੀਬਾਂ ਦੀਆਂ ਟੱਟੀਆਂ ਵੀ ਖਾ ਗਿਆ, ਫਲੱਛਾਂ ਨੂੰ ਬਾਹਰ ਵੀ ਨਹੀਂ ਲਵਾ ਕੇ ਦਿੱਤੇ, ਆਪਦੇ ਕੋਲ ਪਾਏ ਤੋਂ ਵੀ ਨਹੀਂ ਦਿੱਤੇ, ਉਹ ਵੀ ਗਰੀਬਾਂ ਦੀਆਂ ਫਲੱਛਾਂ ਦੇ ਬਾਹਰ ਖਾ ਗਿਆ। ਦੱਸੋ ਫਿਰ ਗਰੀਬ ਜਾਣ ਕਿੱਧਰ?
ਮੈਨੂੰ ਮਾਣ ਬੜਾ ਹੈ ਉਹਨਾਂ ਤੇ ਜੋ ਮੋਢਾ ਜੋੜ ਕੇ ਨਾਲ ਖੜੇ। ਥੱਲੇ ਆ ਕੇ ਪੁੱਤ ਚੱਪ ਦਿਆਂਗੇ, ਥੱਲੇ ਆ ਕੇ ਪੁੱਤ ਚੱਪ ਦਿਆਂਗੇ, ਕਿਤੇ ਥੱਲੇ ਆ ਕੇ ਪੁੱਤ ਚੱਪ ਦਿਆਂਗੇ। ਸੂਹੇ ਦੇ ਚੀਰੇ ਵਾਲੇ ਸੌ ਖਾ ਲਈਏ, ਆਓ ਮਰਚਾਂ ਵਾਰ ਕੇ ਸੁੱਟ ਦੇ ਨਾ ਨਜ਼ਰ ਲਵਾ।
ਤੁਹਾਡੇ ਤੇ ਤਰਸ ਵੀ ਆਉਂਦਾ ਬੇਟਾ, ਕੋਈ ਹੋਰ ਕੰਮ ਸਿੱਖ ਲਓ, ਕੋਈ ਵੈਲਡਿੰਗ ਦਾ ਸਿੱਖ ਲਓ, ਕੋਈ ਐਡਾ ਅੱਛੇ ਅੱਛੇ ਕੰਮ ਹੈ ਦੁਨੀਆ ਦੇ ਵਿੱਚ।
ਵੇ ਪੀਂਦਾ ਵੇ ਝੋਟਾ ਪੀਂਦਾ ਦੁੱਧ ਮਿਲਕ ਬਦਾਮ ਸਾਡਾ ਝੋਟਾ ਆ ਹਾ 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 ਕੱਟਾ ਕੱਟਾ ਝੋਟਿਆ, ਤੇਰੀ ਖੁਰਾਕ ਨਾ ਪੂਰੀ ਏ ਝੋਟੇ ਜਿੰਨੀ।
ਪਰ ਉਹ ਕੰਮ ਮੈਨੂੰ ਜਮਾ ਨਹੀਂ ਆਉਂਦੇ ਯਾਰੋ, ਇੱਕ ਬਿਜਲੀ ਦਾ ਦੂਜਾ ਕੱਚੀ ਦਾ।
ਤੇ ਇੱਕ ਚੀਜ਼ ਚੰਗੀ ਨਹੀਂ ਲੈ ਕੇ ਆਏ। ਆ ਬੂਟ ਵੇਖੋ, ਆ ਲੈ ਕੇ ਦਿੱਤੇ ਆ 500 ਵਾਲੇ ਤਾਂ ਉਹਨੂੰ ਮੁੰਡਾ ਸਹਾਰਾ ਵਾਲੇ ਲੈ ਤੇ ਚੱਲ ਚੱਲ ਚਲੀ ਜਾਂਦੀ ਆ। ਤੇ ਤੀਜੇ ਵਿਆਹ ਤੇ ਪੈਂਟ ਪਾਉਣ ਲੱਗਾ ਵਾ ਤੇ ਅੱਜ ਲੰਡੇ ਦਾ ਤਿੰਨਾਂ 30 ਰੁਪਏ ਵਾਲੀ ਸ਼ਰਟ ਲਿਆਤੀ।
ਵੀਰੇ ਨੀਂਦ ਨਹੀਂ ਆਉਂਦੀ, ਅੱਖਾਂ ਰੋਟੀ ਵੰਡ ਕੇ ਤੇ ਬੈਰੀ ਰੱਖਾਂ ਚੰਡ ਕੇ। ਬੜੇ ਸਾਨੂੰ ਨਿੰਦਦੇ ਤੇ ਬੜੇ ਸਾਨੂੰ ਭੰਡਦੇ, ਇਹ ਯਾਰ ਮੇਰੇ ਸੰਦ ਦੇ ਜ਼ਬਾਨ ਸਾਂਭੇ ਯਾਰੀਆਂ ਤੇ ਵੈਰੀ ਥੱਲੇ ਦੰਦ ਦੇ ਨੀ ਜਮਾ ਲਾਉਂਦੇ।
ਸਾਨੂੰ ਜਿਹੜੇ ਕਹਿੰਦੇ ਕੰਮ ਇਹ ਤੁਹਾਡੇ ਵਸਦਾ ਨਹੀਂ, ਉਹ ਕਰਕੇ ਜਿਹਨੇ ਦਿਖਾਉਣਾ ਉਹ ਲੋਕਾਂ ਨੂੰ ਦੱਸਦਾ ਨਹੀਂ। ਪਹਿਲੀ ਦੂਜੀ ਵਾਰ ਦਾ ਬੰਦਾ।
ਆਓ ਅੱਖੀਆਂ ਬਲੌਰੀ ਜੱਟਾਂ ਮਾਰਦੀ ਆ ਦੱਬ ਕੇ, ਮੈਂ ਸਿੱਟ ਦਿੱਤੇ ਚਿੰਗ ਮੁੰਡੇ ਵਾਂਗ ਕਿੰਨੇ ਚੱਬ ਕੇ। ਅੱਖੀਆਂ ਬਲੌਰੀ ਜੱਟਾਂ ਮਾਰਦੀ ਆ ਦੱਬ ਕੇ, ਮੈਂ ਸਿੱਟ ਦਿੱਤੇ ਚਿੰਗ ਮੁੰਡੇ ਵਾਂਗ ਕਿੰਨੇ।
ਹਾਏ ਬੜੀ ਐ ਖਰਾਬ, ਛੱਡ ਦੇਵਾਂਗੇ ਸ਼ਰਾਬ, ਪਰ ਯਾਰੀਆਂ ਨਿਭਾਉਂਦਾ ਸ਼ਬਾਬ ਚਾਹੀਦਾ ਰਾਤਾਂ।
ਘਰ ਦਾ ਕੰਮ ਨਿਬੇੜਨਾ ਵੀਰੇ ਹਲੇ।
ਅੱਛਾ।
ਤਿੰਨ ਜਵਾਕ ਨਮਾਉਣੇ ਨੇ, ਸਾਰਾ ਝਾੜੂ ਲਾ ਕੇ ਹਟਿਆ।
ਅੱਛਾ।
ਆ ਦੇਖ ਲੈ ਜੇ ਇਹ ਕੰਮ ਨਹੀਂ ਕਰਦੇ ਕਿਵੇਂ ਰੌਲਾ ਪੈਂਦਾਗਾ।
ਅੱਛਾ।
ਹਾਂ, ਬਾਕੀ ਕੰਮ ਧੰਦਾ ਸਾਰਾ ਨਿਬੇੜ ਕੇ ਰਾਤ ਨੂੰ ਜਦੋਂ ਵਿਹਲਾ ਹੂੰ ਫੇਰ ਇੱਕ ਦੋ ਥੱਪੜ ਖਾ ਕੇ ਪਊ, ਐ ਨਹੀਂ ਪੈਂਦਾ।